ਵਾਹਿਗੁਰੂ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚੋ ਨਾਨਕ ਹੋਸੀ ਪੀ ਸੱਚ ਸੋਚੈ ਸੋਚਾ ਹੋਵੇ ਜੇ ਸੋਚੀ ਲਖ ਵਾਰ ਚੁੱਪ ਚੁਪਨਾ ਹੋਵੇ ਜੇ ਲਾਇ ਰਹਾ ਦੇਵਤਾਰ ਭੁਖਿਆ ਭੁਖਣਾ ਉਤਰੀ ਜੇ ਬੰਨਾਪੁਰਿਆ ਪਾਰ ਸਹਸ ਸਿਆਣ ਪਖ ਹੋ ਹਦੈਕ ਨ ਚੱਲੈ ਨਾਲ ਕੇਵ ਸਚਾਰਾ ਹੋਈਐ ਕੇਵ ਕੂੜਾ ਟੁਟੈ ਪਾਲ ਹੁਕਮਰ ਜਾਈ ਚਲਣਾ ਨਾਨਕ ਲਖਿਆ ਨਾਲ ਹੁਕਮੀ ਹੋਵਨਿਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਬਟਿਆਈ ਹੁਕਮੀ ਉਤਮ ਦੀਏ ਚੋ ਹੁਕਮ ਲਿਖ ਦੋ ਸੁਖ ਪਾਈਆ ਹੈ ਕਿਨਾ ਹੁਕਮੀ ਬਖਸ਼ੀ ਸੇ ਹੁਕਮੀ ਸਦਾ ਪਾਈਆ ਹੈ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮ ਜੇ ਬੁਝਾ ਤਾਂ ਮੈਂ ਕਹਿ ਨਾ ਕੋਏ ਗਾਵੈ ਕੋ ਤਾਣ ਹੋਵੇ ਕਿਸੈ ਤਾਣ ਗਾਵੈ ਕੋ ਦਾਤ ਜਾਨ ਨੀ ਸਾਨੋ ਗਾਵੈ ਕੋ ਗੁਣ ਬੜਈਆ ਚਾਰ ਗਾਵੈ ਕੋ ਵਿਦਿਆ ਵਿਖਮ ਵਿਚਾਰ ਗਾਵੈ ਕੋ ਸਾਜ ਕਰੇ ਤਨ ਖੇ ਗਾਵੈ ਕੋ ਜੀ ਲਾਇ ਫਿਰਦੇ ਗਾਵੈ ਕੋ ਜਾ ਪੈਦ ਸੇ ਦੂਰ ਗਾਵੈ ਕੋ ਵੇਖੇ ਹਾਥ ਰਖ ਦੂਰ ਕਤਰਾ ਕਤਿਨਾ ਆਵੇ ਤੋਟੇ ਕਾਥੇ ਕਥਿ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਤੱਕ ਪਾਹੇ ਜੁਗਾ ਜਵੰਤਰ ਖਾਈ ਖਾਏ ਹੁਕਮੀ ਹੁਕਮ ਚਲਾ ਅਗਰ ਕੀਆ ਜੇ ਤਤ ਸੇ ਦਰਬਾਰ ਮੋਹੌਕੇ ਬੋਲਣ ਬੋਲੀ ਆ ਜਿਤ ਸੁਨ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਓਂੜਿ ਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਹ ਦੇਵਾਰੋਂ ਨਾਨਕੇ ਵੇ ਜਾਣੀਆਂ ਸਭ ਆਪੇ ਸਚਿਆਰ ਆਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਨਿਰੰਜਨ ਸੋਇ ਜਿਨ ਸੇਵਿਆ ਤਿਨ ਪਾਇਆ ਮਾਨੋ ਨਾਨਕ ਗਾਵਿਆ ਗੁਣੀ ਨਿਧਾਨੋ ਗਾਵਿਆ ਸੁਨੀਆਂ ਬੰਨ ਰਖੀ ਆ ਪਾਉ ਦੁੱਖ ਪਰ ਹਰ ਸੁਖ ਕਰ ਲਿਆ ਜਾਏ ਗੁਰਮੁਖ ਨਾਨਕ ਗੁਰਮੁਖ ਵੇਦੰ ਗੁਰਮੁਖ ਰਹਾਸਮਾਈ ਗੁਰਈਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣਾ ਅੱਖਾਂ ਦਾਹੀਂ ਕਹਿਣਾ ਕਥਨੋਂ ਨਾ ਜਾਇ ਗੁਰਾ ਇੱਕ ਦੇਹ 부 ਮਾਤਾ ਵਿਚਰਾਤਮ ਜਵਾਹਰ ਮਾਨ ਕਿਉ ਜੇਕ ਗੁਰ ਕੀ ਸਿੱਖਣੀ ਗੁਰਾ ਇੱਕ ਦੇਹ ਬੁਝਾਈ ਸਬਦਾ ਜੀਆਂ ਗਾਏ ਕੁਦਾਤਾ ਸੋ ਮੈਂ ਵੀ ਸਨ ਨ ਜਾਈ ਜੇ ਜੁਗਚਾਰੇ ਆਰ ਜਾ ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਆਂ ਨਾਲ ਸਭ ਕੋ ਹੋਏ ਚੰਗਾ ਨਾਮ ਰਖਾਏ ਗਾਇ ਜਸ ਕੀਤ ਜਗਲੇ ਇਹ ਜੇ ਤਿਸ ਨਦਰ ਨਾਇਆ ਬਈ ਤਾਂ ਬਾਤ ਨ ਪੁੱਛਿਆ ਕਿ ਕੀਟਾ ਅੰਦਰ ਕੀਟ ਕਰ ਦੋ ਸੀਦੋ ਸਰੇ ਨਾਨਕ ਨਿਰਗੁਣੇ ਗੁਣ ਕਰੇ ਗਣਮਨ ਤਿਆ ਗੁੰਡੇ ਤੇ ਹਾ ਕੋਈ ਨ ਸੁਝਾਈ ਜੇ ਤਿਸ ਬਣ ਕੋਏ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਤੰਤ ਤਵਲ ਆਕਾਸ਼ ਸੁਣਿਆ ਦੀਪ ਲੋ ਪਾਤਾਲ ਸੁਣਿਆ ਪੋਹ ਦਾ ਸੁਕਾ ਕਾਲ ਨਾਨਕ ਭਗਤਾਂ ਦਾ ਸਦਾ ਵਿਗਾਸ ਹੋ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਈਸ਼ਵਰ ਬਰਮਾ ਇਹਨਾਂ ਦੋ ਸੁਣਿਆ ਮੁਕਸਾਲ ਹਰਮਨ ਦੋ ਸੁਣਿਆ ਜੋਗ ਜੋਕਤ ਤੰਪੇਦ ਸੁਣਿਆ ਸਾਸਤ ਸਿਮਤ ਵੇਦ ਨਾਨਕ ਭਗਤਾਂ ਦਾ ਸਦਾ ਵਿਗਾਸ ਹੋ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ 66 ਕਾ ਇਸ਼ਨਾਨ ਸੁਣਿਆ ਪੜ ਪੜ ਪਾ ਭੈਮਾਨ ਸੁਣਿਆ ਲਗਾ ਸੈ ਧਿਆਨ ਨਾਨਕ ਭਗਤਾਂ ਦਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾਹ ਸੁਣਿਆ ਸੇਖੀ ਪੀਰ ਪਾਤ ਸਾ ਸੁਣਿਆ ਅੰਧੇ ਪਾ ਫੈਰਾ ਸੁਣਿਆ ਹਾਥ ਉਹ ਦਾਸ ਰਾਹ ਨਾਨਕ ਭਗਤਾਂ ਦਾ ਸਦਾ ਵਿਗਾਸ ਹੋ ਸੁਣਿਆ ਦੂਖ ਪਾਪ ਕਾ ਨ ਮੰਨੇ ਕੀ ਗੱਤ ਕਹੀ ਨਾ ਜਾਏ ਜੇ ਕੋ ਕਹੇ ਪਛਤਾਏ ਕਾਗਦੇ ਕਲਮ ਨ ਲਿਖਣ ਹਾਰ ਮੰਨੇ ਕਾਬਹਿ ਕੰਵੀਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਮੰਨੈ ਸੁੱਤ ਹੋਵੇ ਮਨ ਬੁੱਧੇ ਮੰਨੈ ਸਗਤ ਪਉਣ ਕੀ ਸੁੱਧੇ ਮੰਨੈ ਮੋ ਛੋਟਾ ਨਾ ਖਾਏ ਮੰਨੈ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਛੇ ਪਰਗੜ ਜਾਏ ਮੰਨੈ ਮਗਮਾ ਚੱਲੇ ਪੰਥੋ ਮੰਨੈ ਧਰਮ ਸੇ ਤੀ ਸਨ ਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਮੰਨਾ ਪਾਵੈ ਮੁਖਤਵਾਰੁ ਮੰਨਾ ਪਰਵਾਰਾ ਸਾਧਾਰੁ ਮੰਨਾ ਤਰੈ ਤਾਰੇ ਗੁਰਸਿੱਖ ਮੰਨਾ ਨਾਨਕ ਪਾਵੈ ਨਾ ਪਿਖੈ ਐਸਾ ਨਾਮ ਨਿਰੰਝਨ ਹੋਇ ਜੇ ਕੋ ਮਨ ਜਾਣਾ ਮਨ ਕੋਇ ਪੰਜ ਪ੍ਰਮਾਨ ਪੰਜ ਪ੍ਰਧਾਨ ਪंचे ਪਾਵੈ ਦਰਗਹਿ ਮਾਨ ਪंचे ਸੋਹ ਹੈ ਦਰ ਰਾਜਾਨ ਪੰਜਾਂ ਕਾ ਗੁਰ ਇਕ ਧਿਆਨ ਜੇ ਕੋ ਕਹਿ ਕਰੈ ਵਿਚਾਰ ਉਰਤੇ ਕੈ ਕਰਨਾ ਨਾਹੀ ਸਮਾਰ ਤੌਲ ਤਰੰਦਿਆ ਕਾ ਪੂਤ ਸੰਤੋਖਤਾ ਪ੍ਰਖਿਆ ਜਨ ਸੂਤ ਜੇ ਕੋ ਗੁਜਾਇ ਹੋਇ ਸਚਿਆਰ ਤਵਲੇ ਉਪਰ ਕੇ ਤਪ ਆਰੁ ਧਰਤੀ ਹੋਰ ਪ੍ਰੇ ਹੋਰ ਹੋਰ ਉਸ ਤੇ ਭਾਰਤ ਲਾ ਕਮ ਜੋਰ ਜੀ ਜਾਤ ਨੰਗਾ ਕੇ ਨਾਦ ਸਭਨਾ ਲਿਖਿਆ ਬੜੀ ਕਲਾਮ ਇਹੋਲੇ ਕਾਲਿ ਕ ਜਾਣਾ ਕੋਇ ਇਹੋਲੇ ਕਾਲਿ ਕਿਆ ਕੀਤਾ ਹੋ ਇਸ ਤੋਹੇ ਲੈ ਕਦਰੀਆ ਉ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਦ ਭਾਵੈ ਸਾਈ ਪਲੀਕਾਰ ਤੂਸ ਦਾ ਸਲਾਮ ਅਨੰਕਾਰ ਅਸੰਖ ਜਪ ਸੰਗ ਪਾਉ ਅਸੰਖ ਪੂਜਾ ਸੰਖ ਤਪ ਤਾਉ ਅਸੰਖ ਦਰੰਤ ਮੁਖ ਵੇਦ ਪਾਠ ਅਸੰਖ ਯੋਗ ਮਨ ਰਹਿ ਉਦਾਸ ਅਸੰਖ ਭਗਤ ਕਉਣ ਗਿਆਨ ਵਿਚਾਰ ਸੰਖ ਸਤੀ ਸੰਖ ਦਾਤਾਰ ਸੰਖ ਸੂਰਮਹ ਭਗਸਾਰ ਅਸੰਖ ਮੌਨ ਅਲੇ ਬਲਾਇ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਦ ਭਾਵੈ ਸਾਈ ਪਲੀਕਾਰ ਤੂਸ ਦਾ ਸਲਾਮ ਅਨੰਕਾਰ ਅਸੰਖ ਮੂਰਖੰਦ ਕੋਰ ਸੰਖ ਚੋਰ ਹਰਾਮ ਕੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਾਲ ਵਾਢਾ ਤਿਆ ਕਮਾਹੇ ਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆ ਰ ਕੂੜੇ ਫਿਰਾਹੇ ਅਸੰਖ ਮਲੇਛ ਮਲ ਪੱਕਾ ਹੈ ਅਸੰਖ ਨਿੰਦਕ ਸਿਰ ਕਰੇ ਪਾਰੋਂ ਨਾਨਕ ਨੀਜ ਕਾਹੇ ਵਿਚਾਰੋਂ ਭਾਰਾ ਨ ਜਾਵੇ ਇੱਕ ਵਾਰ ਜੋ ਤੂੰ ਪਾਵੈ ਸਾਈ ਭਲੇ ਕਾਰ ਤੂੰ ਸਦਾ ਸਲਾਮਤ ਅਨੰਕਾਰ ਅਸੰਖ ਨਾਵ ਅਸੰਖ ਸਾਦਾ ਗਮ ਗਮ ਸੰਖ ਲੋਆ ਸੰਖ ਕਾਹੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਕੀ ਗੁੰਗਾਹ ਅਖਰੀ ਲਿਖਣ ਬੋਲਣ ਬਾਣ ਅਖਰੀ ਸਿਰ ਸੰਜੋਗ ਵਿਖਾਣ ਜਿਨੇ ਲਿਖੇ ਤੇ ਸਿਨਾਹੇ ਜੇ ਫਰਮਾਇ ਤੇ ਤੇ ਬਾਹ ਜੇ ਤਾਕੀ ਤਤੇ ਤਨਾਉ ਵੇ ਨਾਵੇ ਨਾਹੀ ਕੋ ਤਾ ਕੁਦਰਤ ਕਮਣਾ ਕਹਾ ਵਿਚਾਰ ਹੋ ਬਰਨ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮ ਨਿਰੰਕਾਰ ਭਰਿਆ ਹੱਥ ਪੈਰ ਤਾਂ ਦੇਹ ਪਾਣੀ ਤੋ ਤੈ ਉਪਰ ਸੋਖੇ ਇਹ ਬੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਆ ਉਹ ਧੋਏ ਭਰਿਆ ਮਤ ਪਾਪਾ ਕਾ ਸੰਗ ਉਹ ਧੋਪੇ ਨਾਵਾਂ ਕਰਾਂਗੇ ਕੁੰਨੀ ਪਾਪੀ ਆਖਣਾ ਹੈ ਕਰ ਕਰ ਕਰਨਾ ਲਿਖ ਲਿਆ ਜਾਹੋ ਆਪੇ ਬੀਜ ਆਪੇ ਹੀ ਖਾਹੋ ਨਾਨਕੁ ਕੁਕਮੀ ਆਵ ਜਾਹੋ ਤੀਰਥੋ ਤਪੁ ਦਇਆ ਦਤ ਗਾਨੋ ਜੇ ਕੋ ਪਾਵੈ ਤੇਲ ਕਾ ਮਾਨੋ ਸੁਣਿਆ ਬੰਦਿਆ ਮਨ ਕੀਤਾ ਪਾਓ ਅੰਤਰਗਤ ਤੀਰਥ ਮਲਨ ਆਓ ਸਭ ਹੁਣ ਤੇਰੇ ਮੈਂ ਨਾਹੀ ਕੋਏ ਵੇਣ ਗੁਣ ਚੀਤੇ ਭਗਤ ਨਾ ਹੋਏ ਸਵ ਕਮਨ ਸਵੇਲਾ ਵਕਤ ਕਮਨ ਕਮਨ ਥਿੱਤੇ ਕਮਨ ਬਾਰ ਕਮਨ ਸੇ ਰੁੱਤੀ ਬਾਹ ਕਮਨ ਜਿਤ ਹੋਆ ਆਕਾਰ ਪੇਲਾ ਪਾਇਆ ਪੰਤੀ ਜੇ ਹੋਵੇ ਲੇ ਪੁਰਾਣ ਵਤਨ ਪਾਇਓ ਕਾ ਦੀਆਂ ਆਜੇ ਲਿਖਣ ਲੇ ਪੁਰਾਣ ਤਿਤਵਾਰ ਨਾ ਜੋਗੀ ਜਾਣਾ ਰਤਮਾ ਹੋ ਨਾ ਕੋਈ ਜਾ ਕਰ ਤਾਂ ਸੇਠੀ ਕੋ ਸਾਜੇ ਆਪੇ ਜਾਣਾ ਸੋਈ ਕਿਵ ਕਰ ਆਖਾ ਕਿਵ ਸਲਾਹੀ ਕਵਰਨੇ ਕਿਵ ਜਾਣਾ ਨਾਨਕ ਆਖਣ ਸਭ ਕੋ ਆਖਾ ਇੱਕ ਦੋ ਇੱਕ ਸਿਆਣਾ ਵੱਡਾ ਸਾਗ ਵੱਡੀ ਦਾਜ ਕੀਤਾ ਜਾ ਕਾ ਹੋਗਾ ਨਾਨਕ ਜੇ ਕੋ ਆਪਾ ਜਾਣਾ ਅਗਾ ਗਿਆਨ ਸੋਹੈ ਪਾਤਾਲਾ ਪਾਤਾਲ ਲਖ ਆਗਾਸ ਆਗਾਸ ਓੜ ਕੋੜ ਭਾਲ ਥਕੇ ਵੇਰ ਕਹਿਣੇ ਕਵਾਤ ਸਾਸ 18 ਕਾਨਕ ਤੇ ਬਾ ਅਸਲੋ ਇੱਕ ਧਾਤ ਲੇਖਾ ਹੋ ਸਾਲਾਹੀ ਸਾਲਾਹੇ ਇਤੀ ਸੁਤ ਨ ਪਾਇਆ ਨਦੀਆਂ ਤੇ ਵਾਹ ਪਵਹ ਸਮੁੰਦਰ ਨ ਜਾਣੀਆਂ ਹੈ ਸਮੁੰਦਰ ਸਾ ਸੁਲਤਾਨ ਗ੍ਰਹ ਸੇਤੀ ਮਾਲ ਤਨ ਕੀਰੀ ਤੁਲ ਨ ਹੋਵਨੀ ਜਿਤਸ ਮਨੁ ਆ ਬਿਸਰੈ ਅੰਤ ਨ ਸਿਫਤੀ ਕਹਿਣ ਨ ਅੰਤ ਅੰਤੁ ਨ ਕਰਨ ਦੇਣ ਨ ਅੰਤ ਅੰਤੁ ਨ ਵੇਖਣ ਸੁਣਣ ਨ ਅੰਤ ਅੰਤੁ ਨ ਜਾਪੈ ਕੀ ਆ ਮਨ ਮੰਤੁ ਅੰਤੁ ਨ ਜਾਪੈ ਕੀਤਾ ਆਕਾਰ ਅੰਤੁ ਨ ਜਾਪੈ ਪਾਰਾ ਵਾਰ ਅੰਤ ਕਰਨ ਕੀਤੇ ਬਿਲਾ ਹੈ ਤਾਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੈ ਕੋਏ ਬਹੁਤਾ ਕਈਆ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਕੋ ਇਹ ਵੜਾ ਉੱਚਾ ਹੋ ਵੈ ਕੋਏ ਇਸ ਉੱਚੇ ਕਉ ਜਾਣੈ ਸੋਏ ਜੇ ਵੜੇ ਆਪ ਜਾਣੈ ਬਹੁਤਾ ਕੰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇਲ ਨਾ ਤਮਾਏ ਕਿਤੇ ਮੰਗਾ ਜੋ ਦਾ ਪਾਰ ਕਿਤੇ ਅਗੰਤ ਨਹੀਂ ਵਿਚਾਰੋ ਕਿਤੇ ਖੱਪ ਟਟੇ ਵਿਕਾਰ ਕਿਤੇ ਲੈ ਲੈ ਮੁਖਰਪਾਹ ਕਿਤੇ ਮੂਰਖ ਖਾਹੀ ਕਾਹੇ ਕਿਤੇ ਦੂਖ ਹੁਕ ਸਦਮਾਰ ਇਹ ਪੇ ਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨ ਸਕਾ ਕੋਏ ਜੇ ਕੋ ਖਾਇ ਕੋ ਆਖਣ ਪਾਏ ਉਹ ਜਾਣਾ ਜੇਤੀਆਂ ਮੋਹ ਖਾਏ ਆਪੇ ਜਾਣਾ ਆਪੇ ਦੇਹ ਆਖੇ ਸੇ ਪੇ ਕੇ ਹੀ ਕੇ ਜਿਸ ਨੋ ਬਖਸੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗਾਉਣਾ ਮੁੱਲ ਵਪਾਰ ਅਮੁੱਲ ਵਪਾਰੀਏ ਮੁੱਲ ਪੰਡਾਰ ਅਮੁੱਲ ਆਵੈ ਮੁੱਲ ਲੈ ਜਾਏ ਅਮੁੱਲ ਪਾਏ ਮੁੱਲ ਸਮਾਹੇ ਮੁੱਲ ਅਮੁੱਲ ਤੋਲਾ ਮੁੱਲ ਪ੍ਰਮਾਣ ਮੁੱਲ ਬਖਸ਼ੀਸ਼ ਮੁੱਲ ਨੀਸਾਨ ਅਮੁੱਲ ਕਰਮੋ ਮੁੱਲ ਫਰਮਾਨ ਅਮੁੱਲੋ ਅਮੁੱਲਾ ਖਿਆਨਾ ਜਾਏ ਆਖੇ ਆਖਰੇ ਲੇ ਲਾਇ ਆਖਾ ਵੀਰ ਬਾਪ ਪ੍ਰਾਣ ਆਖੇ ਪੜੇ ਕਰਹਿ ਬਖਿਆਨਾ ਆਖੇ ਵਰਮੇ ਆਖੇ ਇੰਦ ਆਖੇ ਗੋਪੀ ਤਾ ਗੋਵਿੰਦ ਆਖੇ ਸੂਰਿਆ ਖੇਸਦ ਆਖੇ ਕਿਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੋਨਰ ਮੋਨ ਜਨ ਸੇਵ ਕੇਤੇ ਆਖੇ ਆਖਣ ਪਾਹੇ ਕਿਤੇ ਕਹਿ ਕਹਿ ਉਠ ਉਠ ਜਾਹੇ ਇਤੇ ਕਿਤੇ ਹੋਰ ਕਰੇ ਹੇ ਤਾਕਨ ਸਕੇ ਕਿ ਕਈ ਕੇ ਜੇਵੜ ਪਾਵੈ ਤੇਵੜ ਹੋਏ ਨਾਨਕ ਜਾਣੈ ਸੱਚਾ ਸੋਏ ਜੇ ਕੋ ਅੱਖ ਗੋਲ ਵਿਗਾੜ ਤਾ ਲਿਖਿਆ ਸਿਰ ਗਾਵਾਰਾਂ ਗਾਵਾਰ ਸੋ ਦਰ ਕਹਿ ਹਾ ਸੋ ਕਰ ਕਹਿ ਹਾ ਜਿਤ ਬਹਿ ਸਰਬ ਸਮਾਲੇ ਬਾਜੇ ਨਾਦਾਂ ਦੇ ਕ ਅ ਸੰਖਾ ਕੇਤੇ ਭਾਵਨ ਹਾਰੇ ਕੇਤੇ ਰਾਗ ਪਰਿ ਸਿਉ ਕੈਨਮ ਕੇਤੇ ਗਾਵਨ ਹਾਰੇ ਗਾਵੈ ਤਉਨੋਂ ਕੌਣ ਪਾਣੀ ਬੈ ਸੰਤਰ ਗਾਵੈ ਰਾਜਾ ਤੰਦਵਾਰੇ ਗਾਵੈ ਚਿਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵੈ ਇਸਰ ਬਰਮਾ ਦੇਵੀ ਸੋਨ ਸਦਾ ਸਵਾਰੇ ਗਾਵੈ ਇੰਦੇ ਦਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੈ ਸਿੱਧ ਸਮਾਧੀ ਅੰਦਰ ਗਾਵੈ ਸਾਧ ਵਿਚਾਰੇ ਗਾਵੈ ਜਤੀ ਸਤੀ ਸੰਤੋ ਗਵੇਦਾਂ ਨਾਲੇ ਗਾਵੇ ਮੋਹਣੀਆਂ ਮਨਮੋਹਨੇ ਸੁਰਗਾ ਵਿੱਚ ਪਾਇਆਲੇ ਗਾਵਨ ਰਤਨੋਂ ਪਾਇ ਤੇਰੇ ਅਸਰ ਤੀਰਥ ਨਾਲੇ ਗਾਵੇ ਜੋਤ ਮਾ ਬਲਸੂਰਾ ਗਾਵੇ ਖਾਨੀ ਚਾਰੇ ਗਾਵੇ ਕੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਤਾਰੇ ਸੇਈ ਤਦ ਨੂੰ ਗਾਵੇ ਜੋਤਿ ਪਾਵਨ ਰਤੇ ਤੇਰੇ ਪੰਦਰਸਾਲੇ ਹੋਰ ਕਿਤੇ ਗਾਵ ਸੇ ਮੈਂ ਚਿਤਨਾ ਆਵਨ ਨਾਨਕ ਚਾ ਵਿਚਾਰੇ ਸੋਈ ਸੋਈ ਸਵਾ ਸਤ ਸਾਹਿਬ ਸੱਚਾ ਸੱਚੀ ਦਾਈ ਹੈ ਪੀ ਹੋਸੀ ਜਾਇ ਨਾ ਜასი ਰਚਨਾ ਜਨ ਰਚਾਈ ਰੰਗੇ ਰੰਗੀ ਪਾਤੀ ਕਰ ਕਰ ਜਨ ਸੀ ਮਾਇਆ ਜਨੋਂ ਪਾਈ ਕਰ ਕਰ ਵੇਖਾ ਕੀਤਾ ਆਪਣਾ ਜਿਪ ਤਿਸ ਦੀ ਬੜਿਆਈ ਜੋਤਿ ਸਪਾਵੈ ਸੋਈ ਕਰਸੀ ਹੁਕਮਾ ਕਰਨਾ ਜਾਇ ਸੋ ਪਾਤ ਸਾਹੋ ਸਾਹ ਪਾਤ ਸਾਹਿਬੋ ਕਰਹਾ ਤੇ ਹੁਤੇ ਚਿੰਤਾ ਕਾਲ ਕੁਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਮ ਜੀਤਾ ਗਗ ਜੀਤ ਆਦੇਸ਼ ਤਿਸਯਾ ਦੇਸ ਆਦ ਅਨੀਲ ਅਨਾਦ ਅਨਾਹਤੇ ਜੁਗ ਜੁਗ ਇਕ ਹੋਵੇਸ ਭੁਗਤ ਗਿਆਨ ਦਾ ਪੰਡਾਰਨ ਘਟ ਘਟ ਵਜ ਜਾਹ ਨਾਦ ਆਪ ਨਾਥ ਨਾਥੀ ਸਭ ਜਾ ਕੀ ਰਿਤ ਸਿੱਧੇ ਅਬਰਾਸਾਦ ਸੰਜੋਗ ਜੋਗ ਦੋਇ ਕਰਤ ਲਾਭ ਹੈ ਲਿਖਿ ਆਵੈ ਭਾਗ ਆਦੇਸ਼ ਤਿਸਯਾ ਦੇਸ ਆਦ ਅਨੀਲ ਅਨਾਦ ਅਨਾਹਤੇ ਜੁਗ ਜੁਗ ਇਕ ਹੋਵੇਸ ਇਕਮਾਈ ਜੁਗਤ ਵਿਆਹੇ ਦੰਤ ਚੇਲੇ ਪ੍ਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀ ਬਾਣ ਜਿਤ ਸਭਾਵੈ ਤੇ ਚਲਾਵੈ ਜੇ ਹੋਵੈ ਫੋਰਮਾਨ ਉਹ ਵੇਖਾ ਉਹਨਾਂ ਨਤਨ ਆ ਨੀਲ ਅਨਾਧ ਅਨਾਹਤੇ ਜੋਗ ਜੋਗ ਇਕ ਹੋਵੇਸ ਅਸਣ ਲੋਏ ਲੋਏ ਪੰਡਹਾਰ ਜੋ ਕਿਸ ਪਾਇਸ ਵੇ ਕਾਵਾਰ ਕੱਕਾ ਵੇਖੇ ਸਿਰਜਨਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ਼ ਨਿਸ਼ਾ ਆਦੇਸ ਆਦ ਅਨੀਲੋ ਨਾਦ ਅਨਾਹਤੇ ਜੋਗ ਜੋਗ ਇਕ ਹੋਵੇਸ ਇਕ ਦੂਜੀ ਬਹੁ ਲਖ ਹੋਏ ਲਖ ਹੋਏ ਲਖ 20 ਲਖ ਲਖ ਜਿਹੜਾ ਆਖਿਆ ਹੈ ਏਕ ਨਾਮ ਜਗਦੀਸ਼ ਏਤ ਰਾਹੇ ਪਤਵੜੀਆਂ ਚੜਿਆ ਹੋਏ ਕੀਸ ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ ਨਾਨਕ ਨਦੀ ਪਾਈ ਆ ਕੂੜੀ ਕੂੜਾ ਠੀਸ ਆਖਣ ਜੋਰ ਚ ਪੈ ਰਹਿ ਜੋਰ ਜੋਰ ਨ ਮੰਗਣ ਦੇਣ ਨਾ ਜੋਰ ਜੋਰ ਨਾਲ ਜੀਵਨ ਮਰਨ ਹੈ ਜੋਰ ਜੋ ਨਾ ਰਾਜਮਾਲ ਬੰਸੂਰ ਜੋਰ ਨਾ ਸੁੱਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੇ ਸੰਸਾਰ ਇਸੋ ਹੱਥ ਜਿਹੜਾ ਵਰਕਰ ਵੇਖਿਆ ਸੋਏ ਤਾਨਕ ਉਤਮ ਨੀਚ ਨਾ ਕੋਏ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਇਸ ਵਿੱਚ ਜੀ ਜੋਤ ਕੇ ਰੰਗ ਤਿੰਨ ਕੇ ਨਾਮਾਂ ਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਕਿਤੇ ਸਹੁਣ ਪੰਚ ਪਰਵਾਅ ਨਦਰੀ ਕਰਮ ਪਵੇ ਨੀਸਾਣ ਕਚ ਪਕਾਈ ਉਥੈ ਪਾਇ ਨਾਨਕ ਗਿਆ ਜਾ ਪੈ ਜਾਏ ਧਰਮ ਖੰਡ ਕਾ ਯੋ ਧਰਮ ਗਿਆਨ ਖੰਡ ਕਾ ਆਖੋ ਕਰਮ ਕਿਤੇ ਪਵਨ ਪਾਣੀ ਵੈ ਸੰਤਰ ਕਿਤੇ ਕਾਨ ਮਹੇਸ਼ ਕਿਤੇ ਬਰਮੇ ਕਾਟ ਤਕੜੀਆ ਰੂਪ ਰੰਗ ਕੇ ਵੇਸ ਕਿਤਿਆ ਕਰਮ ਭੂਮੀ ਮੇਰ ਕੇਤੇ ਕਿਤੇ ਤੂਪਦੇਸ਼ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁੱਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵ ਦਾਨਵ ਮੂਨ ਕਿਤੇ ਕਿਤੇ ਰਤਨ ਸਮੁੰਦ ਕਿਤਿਆ ਖਾਣੀ ਕਿਤਿਆ ਬਾਣੀ ਕਿਤੇ ਬਾਤ ਨਰਿੰਦ ਇਤਿਆ ਸੁਰਤੀ ਸੇਵ ਕੀਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਿਥੈ ਨਾਰ ਬਨੋਦ ਕੋਡ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥਾ ਕਾਟਕੜੀਆ ਬਹੁਤ ਅਨੂਪ ਸਾਤੀਆਂ ਗੱਲਾਂ ਕਥਿਆ ਨਾ ਜਾਹੇ ਜੇ ਕੋ ਕਹੇ ਪਿਛਾ ਪਛਪਾਏ ਤਿਥਾ ਕੜੀਆ ਸੁਰਤ ਮਤ ਮਨ ਬੁੱਧ ਤਿਥਾ ਕੜੀਆ ਸੁਰਾ ਸਦਾ ਕੀ ਸੁਧ ਹੈ ਕਰਮ ਖੰਡ ਕੀ ਬਾਣੀ ਜੋਰ ਤਿਥੈ ਹੋਰ ਨਾ ਕੋਈ ਹੋਰ ਕਿਥਾ ਜੋਤ ਮਹਾਬਲ ਸੂਰਤਿ ਨ ਮੈਂ ਆਰਾਮ ਰਹਾ ਭਰਪੂਰ ਤਿਥਾ ਸੀਤੋ ਸੀਤਾ ਮੈਂ ਮਮਾ ਹੈ ਤਾਕੇ ਰੂਪ ਮੈਂ ਕਤਨੇ ਜਾਏ ਲਾ ਉਹ ਮਰਹ ਨ ਠਾਕੇ ਜਾਏ ਜਿਨ ਕੈ ਰਾਮ ਬਸੈ ਮਨ ਮਾਹੇ ਤਿਥਾ ਭਗਤ ਬਸੈ ਕੇ ਲੋ ਵਕਰ ਆਨੰਦ ਸਚਾ ਮਨ ਸੋਏ ਸਚਖੰਡ ਬਸੈ ਨਰੰਕਾਰੋ ਕਰ ਕਰ ਵੇਖ ਨਰਿਹਾਲ ਕਿਥਾ ਖੰਡ ਮੰਡਲ ਵਰ ਭੰਡ ਜੇ ਕੋ ਕਥਾ ਤਾ ਅੰਤ ਨਾ ਅੰਤ ਤਿਥਾ ਲੋ ਵਲੋ ਆਕਾਰ ਜਿਮ ਜਿਮ ਹੁਕਮ ਤੇ ਵੈ ਤੇ ਵਕਾਰ ਵੇਖਾ ਵਿਕਸ਼ਾ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾੜਾ ਧੀਜ ਸੁਨਿਆਰ ਅਹਰਨ ਮਤ ਵੇਧ ਹਥਿਆਰ ਪਾਓ ਖੱਲਾ ਅਗਨ ਤਪਤਾਓ ਪਾਂਡਾ ਪਾ ਨਾਨਕ ਨਦਰਿ ਨਦਰਿ ਹਾਲ ਸ਼ਲੋਕ ਪੰਗੁਰੂ ਪਾਣੀ ਪਿਤਾ ਮਾਤਾ ਤਰਤਮਾਤ ਦੇਵ ਸਰਾਤ ਕੋਈ ਦਾਜੀ ਦਾਇਆ ਖੇ ਲੈ ਸਕਲ ਜਗਤ ਚਗਿਆ ਯਾ ਬੁਰਿਆ ਯਾ ਵਾਚਾ ਧਰਮ ਖੂਰ ਕਰਮੇ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ